ਸਰ ਸਤਿ ਸ੍ਰੀ ਅਕਾਲ ਜੀ ਹਾਂ ਜੀ ਉਹ ਪੰਜਾਬੀ ਸਖਾਨ ਵਾਲੀ ਅਕੈਡਮੀ ਇਹੀ ਹੈ ਹਾਂ ਜੀ ਮਾਸਟਰ ਜੀ ਬੈਠੇ ਨੇ ਹਾਂ ਜੀ ਇਧਰ ਚਲਾ ਹੈਗੀ ਉਹ ਮਿੰਟ ਰੁਕੋ ਮੈਂ ਪਹਿਲਾਂ ਪੁੱਛ ਕੇ ਆਂਦੀ ਫੇਰ ਜਾਣਾ ਆ ਤੇ ਇਹ ਮੂੰ ਚੋੱਕ ਕੇ ਅੰਦਰ ਚਲੀ ਜਾਂਦੇ ਆ ਕੀ ਕਰਦੇ ਆ ਉਹ ਯਾਰ ਹੈਰੀ ਯੋ ਆ ਨੰਨਾ ਤਾਂ ਪੰਜਾਬੀ ਅਕੈਡਮੀ ਦੇ ਵਿੱਚ ਭਈਆ ਬਿਠਾਇਆ ਹੋਇਆ ਅੰਦਰ ਟੂ ਰਿਸੈਪਸ਼ਨਿਸ ਇਧਰ ਕੋ ਮੀ ਜਾਂਦੀ ਬੁਲਾਇਆ ਹੈਗੀ ਅੰਦਰ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬੈਠੋ ਮੈਂ ਬਖਤਾਵਰ ਹਾਂ ਜੀ ਤੇ ਇਹ ਮੇਰਾ ਭਤੀਜਾ ਹੈਰੀ ਅਸੀਂ ਇੰਗਲੈਂਡ ਤੋਂ ਆਏ ਹਾਂ ਅੱਜ ਓਕੇ ਸਰਦਾਰ ਸਾਹਿਬ 20 ਸਾਲ ਪਹਿਲਾਂ ਮੈਂ ਇੰਗਲੈਂਡ ਗਿਆ ਸੀ ਉੱਥੇ ਜਾ ਕੇ ਮਿਹਨਤ ਕੀਤੀ ਪੈਸਾ ਕਮਾਇਆ ਘਰ ਬਣਾਇਆ ਵਿਆਹ ਕੀਤੇ ਤੇ ਪਰਿਵਾਰ ਵਧਾਇਆ ਪਰ ਪੰਜਾਬ ਨੂੰ ਕਦੇ ਦਿਲ ਚੋਂ ਨਹੀਂ ਕੱਢਿਆ ਸਰਦਾਰ ਸਾਹਿਬ ਮਨ ਚ ਇੱਕ ਤੀਸ ਜੀ ਰਹਿ ਗਈ ਬੱਚੇ ਪੰਜਾਬ ਤੇ ਪੰਜਾਬੀ ਤੋਂ ਦੂਰ ਹੋ ਗਏ ਹੁਣ ਮੈਂ 1 ਮਹੀਨੇ ਵਾਸਤੇ ਇੰਡੀਆ ਆਇਆ ਤੇ ਇਹਨਾਂ ਨੂੰ ਪੰਜਾਬ ਬਖਾ ਰਿਹਾ ਤੇ ਮੈਂ ਚਾਹਨਾ ਤੁਸੀਂ ਇਹਨਾਂ ਨੂੰ ਪੰਜਾਬੀ ਸਿਖਾਓ ਅੱਜ ਤੁਹਾਨੂੰ ਦੇਖ ਕੇ ਮੈਨੂੰ ਜੋ ਖੁਸ਼ੀ ਹੋ ਰਹੀ ਹੈ ਮੈਨੂੰ 16 ਸਾਲ ਪਹਿਲਾਂ ਜਦੋਂ ਮੈਂ ਬਿਹਾਰ ਤੋਂ ਪੰਜਾਬ ਆਇਆ ਸੀਗਾ ਉਹ ਯਾਦ ਆ ਗਿਆ ਮੈਂ ਵੀ ਇੱਥੇ ਚੋਨਾਲਾਂ ਆਇਆ ਸੀਗਾ ਬਿਹਾਰ ਤੋਂ ਮੈਨੂੰ ਸਰਦਾਰ ਜਿਹੜਾ ਲੈ ਕੇ ਆਇਆ ਸੀਗਾ ਉਹ ਮੈਨੂੰ ਬਹੁਤ ਖੁਸ਼ੀ ਨਾਲ ਰੱਖਿਆ ਮੈਂ ਇੱਥੇ ਸਰਦਾਰ ਬਣਿਆ ਇੱਥੇ ਵਿਆਹ ਕਰਾਇਆ ਇੱਥੇ ਬੱਚੇ ਕੀਤੇ ਇੱਥੇ ਮੈਂ ਇਤਨੀ ਮਿਹਨਤ ਕੀਤੀ ਕਿ ਅੱਜ ਪੰਜਾਬੀ ਦੀ ਅਕੈਡਮੀ ਖੋਲਹੀ ਹੈ ਹੋ ਸਕਦਾ ਸੀ ਮੈਂ ਵੀ ਬਿਹਾਰ ਚਲਾ ਜਾਂਦਾ ਹੋ ਸਕਦਾ ਸੀ ਮੈਂ ਵੀ ਪੰਜਾਬੀ ਨਾ ਬੰਦਾ ਮਰਹੂਨ ਮੇਰਾ ਬੱਚਾ ਪੰਗੜਾ ਸਿਖਾਉਂਦਾ ਹੈਗੀ ਅਈਦਾ ਵਾਹ ਮੇਰਾ ਬੱਚਾ ਕੋਈ ਗੱਲ ਨਹੀਂ ਬੱਚਾ ਤੈਨੂੰ ਪੰਗੜਾ ਵੀ ਸਿਖਾਵਾਂਗੇ ਤੈਨੂੰ ਪੰਜਾਬ ਪੰਜਾਬ ਦੀ ਜਿੰਦਾਬਾਦ ਕਰਦੇ ਆਂਗੇ ओए पंजाबी था था था। पंजाबी सब अचार कांग्रेस अरे यार किधर लंगे यार किधर फंस गया और तो बाहर फंस जाएगी यार एक तो पंजाबी बंदा बाहर बहुत फंसदा हैगी